ਸਾਡੇ ਖੁਸ਼ ਦਾ ਹੁੰਦਾ ਬਰਥਡੇ। ਸੋ ਸਾਰੇ ਜਾਣੇ ਖੁਸ਼ਪ੍ਰੀਤ ਨੂੰ ਬਰਥਡੇ ਵਿਸ਼ ਜ਼ਰੂਰ ਕਰਿਆ ਜੋ ਤੇ ਸਾਰੇ ਜਾਣੇ ਜ਼ਰੂਰ ਕਮੈਂਟ ਕਰਿਆ ਜੋ। ਤੂੰ ਫਲੇਵਰ ਚੂਜ਼ ਕਰ ਕਿਹੜਾ ਕਰਨਾ ਜੋ। ਉੱਪਰਲੇ ਉਹ 2025 ਵਾਲੇ ਸਾਰੇ ਫੋਟੋਆਂ ਲੱਗੀਆਂ। ਬਾਜ਼ਾਰ ਪੂਰਾ ਫਰੀਦਕੋਟ ਦਾ ਸਜਿਆ ਬਈ। ਬਈ ਸਕੂਲ ਵਾਲਿਆਂ ਦਾ ਮੈਸੇਜ ਆ ਗਿਆ ਸਾਨੂੰ ਜਾਂਦਿਆਂ ਜਾਂਦਿਆਂ। ਉਹ ਕਹਿੰਦੇ ਵੀ ਕੱਲ੍ਹ ਨੂੰ 2 ਤਰੀਕ ਹੈ ਨਾ, ਵੀ 2 ਤਰੀਕ ਨੂੰ ਜਿਹੜਾ ਹੌਲੀਡੇ ਹੋਮਵਰਕ ਸੀਗਾ ਉਹ ਜਮ੍ਹਾਂ ਕਰਾ ਕੇ ਜਾਓ।
ਇਹ ਹੈਗੀ ਆ RK ਦੀ।
RK?
ਹਾਂ, ਨੀਲਮ।
ਨੀਲਮ। ਹੁਣ ਟਾਈਮ ਹੈ ਤਾਂ ਸਮਾਂ, ਅੱਜ ਨਵਾਂ ਸਾਲ ਆ, ਕੱਲ੍ਹ ਨੂੰ ਲਾ ਦਈਏ।
ਆਰਾਮ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰਿਆਂ ਨੂੰ ਹੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਹੈਪੀ ਨਿਊ ਇਅਰ। ਵੈਸੇ ਨਿਊ ਇਅਰ ਕੱਲ੍ਹ ਸੀ, ਚਲੋ ਇੱਕ ਦਿਨ ਮੈਂ ਲੇਟ ਹੋ ਗਿਆ। ਸੋ ਸਾਰੇ ਜਣੇ ਜਿਉਂਦੇ ਵਸਦੇ ਰਹੋ। ਸੋ ਬਾਬਾ ਨਾਨਕ ਇਹ ਸਾਲ ਜਿਹੜਾ ਨਵਾਂ ਚੜ੍ਹਿਆ 2025, ਸਾਰਿਆਂ ਤੇ ਖੁਸ਼ੀਆਂ ਭਰਿਆ ਹੋਵੇ, ਕਿਸੇ ਨੂੰ ਵੀ ਕੋਈ ਤਕਲੀਫ ਨਾ ਹੋਵੇ, ਸਾਰੇ ਜਣੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਤੇ ਬਾਬਾ ਨਾਨਕ ਸਭ ਨੂੰ ਤਰੱਕੀਆਂ ਬਖਸ਼ੇ ਤੇ ਕੋਈ ਵੀ ਦੁਨੀਆ ਤੇ ਗਮੀ 'ਚ ਨਾ ਹੋਵੇ ਤੇ ਸਾਰਿਆਂ ਨੂੰ ਹੀ ਰੱਬ ਖੁਸ਼ੀਆਂ ਬਖਸ਼ੇ। ਸੋ ਨਵਾਂ ਸਾਲ, ਨਵੀਂ ਸ਼ੁਰੂਆਤ, ਨਵੇਂ ਸਿਰਿਓਂ ਕਰਦੇ ਹਾਂ। ਸੋ ਬਾਬਾ ਨਾਨਕ ਮਿਹਰ ਕਰੇ। ਇੱਧਰ ਸਾਡਾ ਖੁਸ਼ੀ ਵੀ ਹੋਇਆ ਪਿਆ ਰੈਡੀ। ਹਾਂਜੀ, ਹੈਪੀ ਨਿਊ ਇਅਰ ਜੀ।
ਹੈਪੀ ਨਿਊ ਇਅਰ ਸਾਰਿਆਂ ਨੂੰ।
ਠੀਕ ਠਾਕ ਹੈ?
ਹਾਂਜੀ, ਸਾਰਿਆਂ ਨੂੰ ਨਾਲੇ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਖੁਸ਼ਪ੍ਰੀਤ ਦਾ ਜਨਮ ਦਿਨ ਹੈਗਾ ਕੱਲ੍ਹ ਨੂੰ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਵਲੌਗ ਤੇ ਹੀ ਜਰੂਰ ਸਾਰੇ ਜਣੇ ਵਿਸ਼ ਕਰ ਦਿਆ ਜੋ। ਤੇ ਸਾਡੇ ਖੁਸ਼ਪ੍ਰੀਤ ਦਾ ਹੈਗਾ ਕੱਲ੍ਹ ਨੂੰ ਜਨਮ ਦਿਨ, 2 ਜਨਵਰੀ ਦਾ ਸਾਡੇ ਖੁਸ਼ ਦਾ ਹੁੰਦਾ ਬਰਥਡੇ। ਸੋ ਸਾਰੇ ਜਾਣੇ ਖੁਸ਼ਪ੍ਰੀਤ ਨੂੰ ਬਰਥਡੇ ਵਿਸ਼ ਜਰੂਰ ਕਰਿਆ ਜੋ ਤੇ ਸਾਰੇ ਜਾਣੇ ਜਰੂਰ ਕਮੈਂਟ ਕਰਿਆ ਜੋ। ਤੇ ਇਸੇ ਤਰ੍ਹਾਂ ਹੀ ਰੱਬ ਖੁਸ਼ੀਆਂ ਬਖਸ਼ੇ ਤੇ ਸਾਡੇ ਖੁਸ਼ ਨੂੰ ਪੜ੍ਹਾਈ ਬਖਸ਼ੇ। ਸੋ ਕੱਲ੍ਹ ਨੂੰ ਹੈਗੀ 2 ਤਰੀਕ ਤੇ ਖੁਸ਼ਪ੍ਰੀਤ ਸਾਡੇ ਦਾ ਕੱਲ੍ਹ ਨੂੰ ਲੱਗਣਾ ਸਕੂਲ। ਵਿੱਚੇ ਸਰਕਾਰ ਵੱਲੋਂ ਤਾਂ ਵੈਸੇ ਮੈਸੇਜ ਆ ਚੁੱਕਾ ਹੈ ਵੀ 9 ਤਰੀਕ ਤੱਕ ਛੁੱਟੀਆਂ ਨਾ।
ਹਾਂਜੀ।
ਤੇ ਹੁਣ ਦੇਖਦੇ ਇਹਨਾਂ ਦੇ ਸਕੂਲ ਦਾ ਹਾਲੇ ਮੈਸੇਜ ਨਹੀਂ ਆਇਆ ਤੇ ਪਰ ਕੱਲ੍ਹ ਨੂੰ ਬਰਥਡੇ ਆ ਤੇ ਅੱਜ ਨਵਾਂ ਸਾਲ ਆ ਤੇ ਥੋੜ੍ਹੇ ਜਿਹੇ ਇੱਕ ਦੋ ਕੰਮ ਕਾਰ ਸੀ ਸ਼ਹਿਰ, ਨਾਲੇ ਖੁਸ਼ ਕਹਿੰਦਾ ਵੀ ਅੱਜ ਹੀ ਮੈਨੂੰ ਲੈ ਚੱਲੋ।
ਤੇ ਨਾਲੇ ਮੈਂ ਕਹਿੰਦੀ ਆ ਕਿ ਹਨਾ ਛੁੱਟੀਆਂ ਨਾ ਵਧਣ।
ਇਹ ਕਹਿੰਦੀ ਛੁੱਟੀਆਂ ਨਾ ਵਧਣ ਕਿਉਂਕਿ ਇਹਨੇ ਜਾ ਕੇ ਕੱਲ੍ਹ ਨੂੰ ਸੈਲੀਬ੍ਰੇਟ ਕਰਨਾ ਸਕੂਲ ਦੇ ਵਿੱਚ। ਤੇ ਅੱਜ ਹੁਣ ਲੈਣ ਚੱਲੇ ਆ ਕੇਕ, ਖੁਸ਼ੀ ਦੀ ਪਸੰਦ ਆ। ਖੁਸ਼ੀ ਸਵੇਰ ਦੀ ਤਿਆਰ ਹੋਈ ਫਿਰਦੀ ਆ। ਹੁਣ ਤਾਂ 12:30, 12:45 ਹੋ ਗਏ। ਹਾਂ।
ਪਰ ਇੱਕ ਗੱਲ ਆ, ਹਨਾ ਭਾਵੇਂ ਛੁੱਟੀਆਂ ਹੋ ਜਾਣ, ਫਿਰ ਮੈਂ ਤਾਂ ਇਹਨਾਂ
ਚੱਲ ਬਾਅਦ ਚੋਂ ਵੰਡ ਲਈਂ। ਅੱਗੇ ਇਹਨਾਂ ਦਾ ਸਕੂਲ ਲੱਗਦਾ ਹੁੰਦਾ 3 ਤਰੀਕ ਨੂੰ।
ਹਾਂਜੀ।
ਤੇ ਇਹ 3 ਨੂੰ ਜਾ ਕੇ ਕੈਂਡੀਆਂ ਵਗੈਰਾ ਲੈ ਜਾਂਦੀ ਐ। ਐਤਕੀਂ ਲੱਗਣਾ ਸੀ 2 ਨੂੰ, ਪਰ ਹਾਲੇ ਇਹਨਾਂ ਦੇ ਸਕੂਲ ਦਾ ਕੋਈ ਮੈਸੇਜ ਨਹੀਂ ਆਇਆ। ਤੇ ਬਾਕੀ ਹੁਣ ਚੱਲਦੇ ਆ ਕੇਰਾਂ ਸ਼ਹਿਰ ਨੂੰ ਤੇ ਇੱਧਰ ਉਸਤਾਦ ਜੀ ਵੀ ਸਾਡੇ ਰੈਡੀ ਆ। ਤੇ ਆਜੋ ਫਿਰ ਮਿਲਦੇ ਆ ਅੱਗੇ ਜਾ ਕੇ।
ਖੁਸ਼ ਆਪਣਾ ਦਿਲਪ੍ਰੀਤ ਕਿੱਥੇ ਆ?
ਉਹ ਤਾਂ ਹਨਾ ਚਾਚੀ ਹੁਣੀਆਂ ਨਾਲ ਦੇ ਆ।
ਲਓ ਜੀ, ਇਹ ਸਾਡਾ ਦਿਲਪ੍ਰੀਤ, ਇਹ ਗਿਆ ਨਹੀਂ ਸੀ ਤਾਂ ਇਹਨੂੰ ਵੀ ਮੈਂ ਕਿਹਾ ਸੀ ਤੂੰ ਚਲਾ ਜਾਓਗੇ ਸ਼ਹੀਦਗੰਜ ਮੱਥਾ ਟੇਕਣ, ਤੇ ਇਹ ਕਹਿੰਦਾ ਵੀ ਮੈਂ ਨਹੀਂ ਜਾਣਾ, ਵੀ ਮੇਰਾ ਨਹੀਂ ਦਿਲ ਕਰਦਾ ਹੈ।
ਹਾਂਜੀ।
ਇਹਦਾ ਦਿਲ ਤਾਂ ਨਹੀਂ ਸੀ ਕਰਦਾ, ਇਹਨੂੰ ਆਏ ਸੀ ਵੀ ਮੈਂ ਇੱਧਰ ਜਾਣਾ ਫਰੀਦਕੋਟ, ਹਨਾ?
ਹਾਂਜੀ।
ਤਾਂ ਨਹੀਂ ਸੀ, ਪਰ ਅੱਜ ਦੋਵੇਂ ਭੈਣਾਂ ਵੱਖਰੀਆਂ ਵੱਖਰੀਆਂ ਹੋ ਗਈਆਂ।
ਇਹ ਕਹਿੰਦੀ ਮੈਂ ਆਪਣੀ ਪਸੰਦ ਦਾ ਕੇਕ ਲੈ ਕੇ ਆਉਣਾ।
ਅੱਛਾ।
ਤੇ ਮੈਂ ਉਧਰੋਂ ਸ਼ਾਮ ਕਰ ਦੇਣੀ ਉਹਨਾਂ ਨੇ ਆਉਂਦੇ ਨੇ।
ਠੀਕ ਆ।
ਇਹਦਾ ਪ੍ਰੋਗਰਾਮ ਬਣਿਆ ਸੀ ਆਪਦਾ।
ਹੈ ਖੁਸ਼ੀ?
ਬਈ ਹੁੰਦਾ ਹੀ ਆ ਜਦੋਂ ਆਪਦਾ ਬਰਥਡੇ ਆ ਜਾਂਦਾ।
ਹਾਂ।
ਕੱਲ ਦੇ ਦਿਨ ਜੰਮੀ।
ਇਹਨੂੰ ਤਾਂ ਬਹੁਤ ਚਾਅ ਹੁੰਦਾ। ਕਿੰਨੇ ਈਅਰ ਓਲਡ ਹੋ ਗਈ ਤੂੰ?
ਕੱਲ ਮੈਂ ਹਨਾ 10 ਈਅਰ ਹੋ ਜਾਣਾ, ਓਲਡ ਹੋ ਜਾਣਾ ਤੇ 11th ਲੱਗ ਜਾਣਾ।
ਹਾਂ, 10 ਸਾਲਾਂ ਦੀ ਹੋ ਗਈ ਹੈ।
ਹੋਰ।
ਖੁਸ਼ਾ ਸਾਡਾ 10 ਸਾਲਾਂ ਦਾ ਹੋ ਗਿਆ।
ਹੋਰ।
ਮਿੰਟ ਹੀ ਜਵਾਬ ਆ ਗਿਆ।
ਜਾਣਾ ਤਾਂ ਮੈਂ ਤੇ ਖੁਸ਼ ਨਹੀਂ ਸੀ, ਤੇ ਸਾਡਾ ਉਸਤਾਦ ਅੱਜ ਪਹਿਲੀ ਵਾਰੀ ਉਸਤਾਦ ਸਾਡੇ ਨੇ ਕਿਹਾ ਵੀ ਮੈਂ ਵੀ ਜਾਣਾ। ਨਹੀਂ ਤਾਂ ਅੱਗੇ ਕਹਿੰਦੀ ਹੁੰਦੀ ਤੁਸੀਂ ਜਾਓ ਤੇ ਮੈਂ ਘਰੇ ਰਹਿਣੀ ਆ। ਅੱਜ ਪਹਿਲੀ ਵਾਰੀ ਕਹਿੰਦੀ ਮੈਂ ਵੀ ਜਾਣਾ।
ਅੱਗੇ ਤੁਸੀਂ ਕਹਿੰਦੇ ਨੇ ਵੀ ਚੱਲ।
ਹਾਂ।
ਮੈਂ ਕਹਿੰਦੀ ਨਹੀਂ, ਮੈਂ ਨਹੀਂ ਜਾਣਾ, ਤੁਸੀਂ ਜਾਓ।
ਹਾਂ।
ਐਰਕੀ ਮੈਂ ਆਪਦੀ ਆਪ ਹੀ ਕਿਹਾ ਮੈਂ ਜਾਣਾ।
ਇਹ ਕਹਿੰਦੀ ਵੀ ਚਲੋ ਮੈਂ ਗੁਰੂ ਘਰ ਪਿੰਡ ਗਈ ਨਹੀਂ ਤੇ ਚੱਲ ਮੈਂ ਨਾਲੇ ਗੁਰੂ ਘਰ ਜਾ ਆਉਣੀ ਆ, ਨਾਲੇ ਤੁਸੀਂ ਗੱਡੀ 'ਚ ਜਾਣਾ, ਮੈਂ ਵੀ ਚਲੀ ਜਾਂਦੀ ਆ। ਮੈਂ ਚੱਲ ਆ ਜਾ ਭਾਈ, ਤੂੰ ਵੀ ਆ ਜਾ।
ਮੈਂ ਕਿਹਾ ਚੱਲ ਗੁਰੂ ਘਰ ਮੱਥਾ ਟੇਕ ਆਵਾਂਗੇ, ਮੈਂ ਇਕੱਲੀ ਘਰੇ ਰਹੂੰਗੀ, ਨਾਲ ਹੀ ਮੈਂ ਤੁਰੀ ਜਾਊਂ।
ਅੱਜ ਨਵੇਂ ਸਾਲ ਤੇ ਪਿੱਛੇ ਕਾਫੀ ਲੰਗਰ ਲੱਗੇ ਸੀ ਵੀ, ਤੇ ਬਾਕੀ ਸ਼ਹਿਰ ਤਾਂ ਵਿਹਲਾ ਜਿਹਾ ਲੱਗਦਾ ਨਾ, ਠੰਡ ਠੁੰਡ ਕਰਕੇ ਆ। ਪਹਿਲਾਂ ਬਾਬੇ ਫਰੀਦ ਦੇ ਟੇਕਦੇ ਆ ਮੱਥਾ। ਮੈਂ ਤਾਂ ਸਵੇਰੇ ਗੁਰੂ ਘਰ ਜਾ ਆਉਣਾ ਨਾ, ਉਸਤਾਦ ਜੀ ਕਹਿੰਦੇ ਚੱਲ ਅੱਜ ਬਾਬੇ ਫਰੀਦ ਦੇ ਟੇਕ ਲਾ। ਅੱਜ ਤੇਰੇ ਕਹਿਣ ਤੇ ਅਸੀਂ ਟੇਕਣ ਜਾਣਾ, ਨਹੀਂ ਜਾਣਾ ਮੈਂ ਵੀ ਨਹੀਂ ਸੀ ਬਾਬੇ ਫਰੀਦ ਦੇ, ਮੈਂ ਉਧਰੋਂ ਹੀ ਮੁੜ ਜਾਣਾ ਸੀਗਾ। ਹਾਂ।
ਤੇ ਫਿਰ ਮੈਂ ਕਹਿੰਦੀ ਚੱਲ ਮੈਂ ਟੇਕ ਕੇ।
ਚੱਲ ਵਧੀਆ ਹੋ ਗਿਆ, ਅਸੀਂ ਵੀ ਚਲੋ ਟੇਕ ਲਾਂਗੇ। ਕਾਫੀ ਟਾਈਮ ਹੋ ਗਿਆ ਨਾ, ਮੇਲੇ ਤੇ ਆਏ ਆ ਕਿ ਉਦੋਂ ਬਾਅਦ ਚੋਂ ਆਏ ਆ?
ਮੇਲੇ ਤੇ ਹੀ ਆਏ ਅਸੀਂ ਤਾਂ।
ਚਲੋ ਆ ਜਾ, ਆ ਜਾ, ਆਹੀ ਚੱਲੂ ਕੰਮ। ਚਲੋ। ਤੇਲ ਪਾ ਦੋ ਉਧਰ ਲੰਘ ਕੇ। ਬਾਜ਼ਾਰ ਪੂਰਾ ਫਰੀਦਕੋਟ ਦਾ ਸਜਿਆ ਬਈ, ਪੂਰੀਆਂ ਰੌਣਕਾਂ ਅੱਜ ਨਵੇਂ ਸਾਲ ਤੇ। ਆ ਗਿਆ ਸਾਡਾ ਵਲੌਗੀ ਵਿੱਚ। ਖੁਸ਼ੀ, ਖੁਸ਼ੀ, ਕੀ ਲੈਣਾ ਖੁਸ਼ ਨੇ ਹੁਣ ਬਾਜ਼ਾਰ ਚੋਂ? ਹੈ ਖੁਸ਼ੀ? ਰੌਣਕਾਂ ਫੁੱਲ ਆ।
ਹੂੰ।
ਲੈ ਵੀ ਉਸਤਾਦ ਚੱਪਲਾਂ।
ਹਾਂਜੀ ਵੀ ਨਹੀਂ।
ਫਿਰ ਵੀ ਚੀਜ਼ ਘੱਟ ਹੁੰਦੀ ਆ।
ਆਹ ਤਾਂ ਨੀ ਲੈਣੇ?
ਇਹ ਰਹਿਣ ਦੋ, ਕੋਈ ਰਹਿਣੇ ਫਿਰ ਖਰਾਬ ਹੁੰਦੇ।
ਹਾਂ ਖੁਸ਼ੀ।
ਹਾਂਜੀ।
ਕੱਲ ਖੁਸ਼ੀ ਆ, ਖੁਸ਼ੀ ਖੁਸ਼ੀ।
ਮਰਜ਼ੀ ਵਾਲਾ।
ਤੈਨੂੰ ਚੰਗਾ ਲੱਗਦਾ ਉਹੀ ਲੈ ਲਾ।
ਨਹੀਂ, ਦੱਸ ਦੋ।
ਉਹ ਤੂੰ ਫਲੇਵਰ ਯੂਜ਼ ਕਰ ਕਿਹੜਾ ਕਰਨਾ, ਜੋ ਉੱਪਰਲੇ ਉਹ 2025 ਵਾਲੇ ਸਾਰੇ ਫੋਟੋਆਂ ਲੱਗੀਆਂ।
ਉਹ ਸਾਰੇ
ਉਹ ਥੱਲੇ ਵੀ ਲੈ ਸਕਦੀ, ਟਰਾਈ ਕਰ ਸਕਦੀ, ਉਹ ਵੀ ਕਰ ਸਕਦਾ, ਉਹ ਵੀ ਕਰ ਸਕਦਾ।
ਉਹ ਸਾਰੇ 25 ਵਾਲੇ ਹੀ ਆ।
ਹਾਂ, 25 ਵਾਲੇ ਕਰ ਲਾ ਸਿਲੈਕਟ। ਅੱਜ ਸਾਡੇ ਖੁਸ਼ ਨੂੰ ਬਈ ਕੇਕ ਬਹੁਤ ਔਖਾ ਪਸੰਦ ਕੀਤਾ, ਅੱਧਾ ਘੰਟਾ ਲਾਤਾ ਹੈ ਖੁਸ਼ੀ।
ਨਹੀਂ ਪਸੰਦ ਸੀ, ਮੈਂ ਵੈਸੇ ਹੀ ਕਰਦੀ ਸੀ ਵੀ ਦੇਖ ਲਾਂ।
ਲੈ ਵੈਸੇ ਕਿਉਂਕਿ ਜ਼ਿਆਦੇ ਸੀ ਨਾ ਕੇਕ, ਉਹਨਾਂ ਚ ਆਪਸ਼ਨਾਂ ਜ਼ਿਆਦੇ ਸੀ ਇਹਦੇ ਕੋਲੇ। ਪਹਿਲਾਂ ਕਹਿੰਦੀ ਵੱਡਾ ਇੱਕ ਹੀ ਲੈਣਾ, ਫਿਰ ਕਹਿੰਦੀ ਛੋਟੇ ਦੋ ਲੈਣੇ ਆ, ਫਿਰ ਹੁਣ ਛੋਟੇ ਲਏ ਆ ਦੋ। ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਕੱਲ ਨੂੰ ਜਦੋਂ ਕੇਕ ਕੱਟਾਂਗੇ। ਫਿਲਹਾਲ ਅਸੀਂ ਲੈ ਆਂਦੇ ਡ੍ਰੀਮ ਬੇਕਰੀਜ਼ ਤੋਂ, ਠੀਕ ਆ।
ਹਾਂਜੀ।
ਚਲੋ ਹੁਣ ਆਪਾਂ ਚੱਲੀਏ ਮੁੱਦਕੀ।
ਹਾਂਜੀ।
ਲਓ ਜੀ, ਹੁਣ ਸਾਨੂੰ ਫਰੀਦਕੋਟੋਂ ਜਾਣਾ ਸਿੱਧਾ ਮੁੱਦਕੀ। ਕੁਝ ਕੰਮ ਸਾਡੇ ਉੱਥੇ ਆ ਤੇ ਇੱਕ ਚੀਜ਼ ਉੱਥੇ ਵਾਪਸ ਕਰਨੀ ਸੀ ਤੇ ਬਾਕੀ ਇੱਕ ਦੋ ਹੋਰ ਕੰਮ। ਠੀਕ ਆ ਉਸਤਾਦ?
ਹਾਂਜੀ।
ਬਾਕੀ ਅੱਜ ਬਈ ਬਾਬੇ ਫਰੀਦ ਦੇ ਸੰਗਤ ਬਹੁਤ ਸੀ। ਨਵਾਂ ਸਾਲ ਕਰਕੇ ਬੜੀ ਸੰਗਤ ਆ ਰਹੀ ਹੈ ਮੱਥਾ ਟੇਕਣ।
ਬਹੁਤ ਜ਼ਿਆਦਾ।
ਹੋ ਗਈ ਭੁੱਖ ਪੂਰੀ?
ਹਾਂ।
ਲੈ ਹੱਥ ਪੂੰਝ ਲਾ ਪੁੱਤ ਇਹਦੇ ਨਾਲ।
ਕੁਲਚੇ ਬਣਾਏ ਵਧੀਆ ਨਾ ਉਹਨੇ।
ਸਿਰਾ।
ਹੂੰ।
ਬਈ ਕੁਲਚੇ ਇੱਕ ਪੰਜਾਬੀ ਤੋਂ ਖਾਦੇ ਆ। ਵਿਚਾਰਾ ਮੋਟਰਸਾਈਕਲ ਤੇ ਸੀ ਬਈ, ਤੜਕਾ ਤੁੜਕਾ ਲਾ ਕੇ ਨਾ ਜੀਰੇ ਦਾ, ਜਵੈਣ ਦਾ, ਸਿਰਾ ਕੁਲਚੇ ਬਣਾਏ, ਰੂਹ ਖੁਸ਼ ਹੋ ਗਈ। ਦੋ ਦੋ ਖਾਦੇ ਇੱਕ ਛੱਡ ਕੇ, ਤੇ ਨਾਲੇ ਹੈ ਵੀ 15 ਰੁਪਈਆਂ ਦਾ।
ਪੀਜ਼ਾ।
ਕਈ ਕਈ ਤਾਂ ਵਧੀਆ ਚੀਜ਼ ਬਣਾਉਂਦੇ ਆ, ਗਰਮ ਕਰਕੇ ਤੜਕਾ ਲਾ ਕੇ ਵਧੀਆ ਚੀਜ਼ ਬਣਾਈ। ਕਈ ਤਾਂ ਫਾਹਾ ਹੀ ਵੱਢ ਦਿੰਦੇ ਆ। ਉਹਨੂੰ ਤਾਂ ਮੈਂ ਕਿਹਾ ਸੀ, ਮੈਂ ਕਿਹਾ ਤੂੰ 15 ਰੁਪਈਏ ਦਾ ਬਹੁਤ ਘੱਟ ਲਾਉਣਾ, ਤਾਂ 25 ਰੁਪਈਆਂ ਵਾਲਾ ਕੁਲਚਾ ਤੇਰਾ ਫੁੱਲ ਭਰਿਆ, ਨਾਲੇ ਭੁਜੀਆ ਭੁਜੀਆ ਪਾ ਕੇ ਕਿੰਨਾ ਕੁ ਸਵਾਦ ਬਣਾਏ।
ਹਾਂਜੀ। ਬਹੁਤ ਟੇਸਟੀ ਸੀ।
ਗਰਮ।
ਬਈ ਸਕੂਲ ਵਾਲਿਆਂ ਦਾ ਮੈਸੇਜ ਆ ਗਿਆ ਸਾਨੂੰ ਜਾਂਦਿਆਂ ਜਾਂਦਿਆਂ, ਉਹ ਕਹਿੰਦੇ ਵੀ ਕੱਲ ਨੂੰ 2 ਤਰੀਕ ਹੈ ਨਾ, ਵੀ 2 ਤਰੀਕ ਨੂੰ ਜਿਹੜਾ ਹੌਲੀਡੇ ਹੋਮਵਰਕ ਸੀਗਾ ਉਹ ਜਮ੍ਹਾਂ ਕਰਾ ਕੇ ਜਾਓ। ਯਾਰ ਹੁਣ ਕਿੱਥੇ ਜਮ੍ਹਾਂ ਕਰਾਉਣ ਆਵਾਂਗੇ, ਹੁਣ ਪਤਾ ਤਾਂ ਹੈ ਕੀਤਾ।
ਨਹੀਂ ਤਾਂ ਕਹਿੰਦੇ,
WhatsApp ਕਰਾਉਣਾ ਚਾਹੀਦਾ ਹਨਾ, ਵੀ WhatsApp ਕਰ ਦਿਓ।
ਹਾਂਜੀ।
ਨਹੀਂ ਤਾਂ ਕਹਿੰਦੇ ਐਡ ਨਹੀਂ ਹੁੰਦੇ ਤੁਹਾਡੇ ਨੰਬਰ
ਹਾਂ, ਮਾਰਕਸ ਨਹੀਂ ਐਡ ਹੋਣੇ। ਲੈ ਯਾਰ ਦੱਸ, ਨਵੀਂ ਵਿਪਤਾ ਪੈ ਗਈ ਹੈ ਯਾਰ।
ਤੇ ਆਨਲਾਈਨ ਕਲਾਸਾਂ ਸਟਾਰਟ।
ਛੁੱਟੀਆਂ ਕੈਂਸਲ ਚਾਹੀਦੀਆਂ ਸੀ।
ਹੋਰ।
ਇੱਕ ਤਾਂ ਸਰਕਾਰ ਦੀ ਮੰਨਣੀ ਪੈਂਦੀ ਹੈ ਫਿਰ ਸਕੂਲਾਂ ਵਾਲਿਆਂ ਨੂੰ,
ਹਾਂ,
ਹਾਂਜੀ।
ਨਹੀਂ ਤਾਂ ਗਲਤ ਹੋ ਜਾਂਦਾ। ਹੁਣ ਆਨਲਾਈਨ ਕਲਾਸਾਂ ਲੱਗਿਆ ਕਰਨਗੀਆਂ ਕੱਲ੍ਹ ਤੋਂ, ਤੇ ਹੌਲੀਡੇ
ਉਹ ਵੀ ਫਿਰ
ਕੱਲ ਤਾਂ ਮੈਂ ਲਾਉਣੀ ਨਹੀਂ, ਕੱਲ ਮੈਂ ਲਾਉਣੀ ਨਹੀਂ, ਮੇਰਾ ਬਰਥਡੇ ਹੈ।
ਹੋਮਵਰਕ ਜਮ੍ਹਾਂ ਕਰਾਉਣਾ ਪੈਣਾ। ਇਹ ਬਰਥਡੇ ਬੁਆਏ ਸਾਡਾ, ਬਰਥਡੇ ਬੁਆਏ। ਹੈਂ, ਕਿਹੜੀ ਲੈਣੀਆਂ ਕੈਂਡੀਆਂ?
ਹੂੰ।
ਆ ਦੇਖ ਲੈ ਕਿੰਨੀਆਂ ਤਾਂ ਪਈਆਂ। ਆਹ ਨੀ ਠੀਕ ਹੁੰਦੀ।
ਹੂੰ।
ਆਹ
ਇਹ ਨਾ
ਕਿਸਮੀ
ਮੈਂ ਦੇਖ ਲੈਣੀ ਆ ਵੈਸੇ।
ਆਹ ਐਪਲ ਨਹੀਂ ਪਿਆ ਹੀ ਵਧੀਆ। ਕੱਚੀ ਮਿੱਠੀ ਆਹ ਦੂਜੀਆਂ। ਆਹ ਯਾਰ ਖੁਸ਼ੀ।
ਹਾਂ, ਇਹ ਨਹੀਂ।
ਕੋਕੋਨਟ। ਚੱਲ ਦੇਖ ਲੈ ਕਿਹੜੀਆਂ ਲੈਣੀਆਂ।
ਲੈ ਵੀ, ਗੋਲ ਮਟੋਲ ਰਸਗੁੱਲੇ ਬੀਕਾ ਜੀ ਆ ਖਵਾਉਣ ਲੱਗਾ ਬਾਈ ਸਾਨੂੰ। ਪਹਿਲਾਂ ਤਾਂ happy new year.
Happy new year ਜੀ।
ਚੜ੍ਹਦੀ ਕਲਾ।
ਚੱਕੋ ਜੀ, ਨਿਚੋੜ ਕੇ ਚੱਕੋ।
ਲੈ ਵੀ, ਵੇਖ ਲਓ ਰਸਗੁੱਲੇ, ਚੱਕ ਲਾ।
ਨੱਪ ਲਓ ਥੋੜ੍ਹਾ ਜਿਹਾ ਵਿੱਚ।
ਪ੍ਰੈਸ ਕਰ ਲਾ ਥੋੜ੍ਹਾ ਵਿੱਚੇ ਹੀ।
ਲਾ ਲਓ।
ਨੱਪ ਲਾ, ਨੱਪ ਲਾ।
ਚਲੋ।
ਚਾ ਹੁਣ ਧਾਰ ਹੀ ਪੈਂਦੀ ਯਾਰ। ਚੱਲ ਬਸ, ਹੈਂ?
ਪਾਣੀ ਵਾਲੇ, ਪਾਣੀ ਵਾਲੇ।
ਪਾਣੀ ਵਾਲੇ ਇਹ ਫਿੱਕੇ ਹੁੰਦੇ ਆ।
ਮਿੱਠੇ ਹੁੰਦੇ ਆ।
ਕਿਵੇਂ ਆ? ਘੈਂਟ ਟੇਸਟ। Thank you ਕਰ, ਤੂੰ ਖਾ। ਵੈਸੇ ਵੀ ਚੱਕਾਂਗੇ ਯਾਰ। ਠੰਡਾ ਠੰਡਾ। ਲਓ ਰਸਗੁੱਲਾ ਖਾ ਕੇ ਦੱਸਦੇ ਟੇਸਟ। ਤੂੰ ਵੀ ਚੱਕ।
ਨਹੀਂ ਬਸ।
ਕਿਉਂ?
ਖਾਧੇ ਆ।
ਠੀਕ ਆ। ਇਹ ਕੀ ਮਿਲਿਆ ਓਏ?
ਇਹ ਮੈਨੂੰ ਹਨਾ, ਮੈਂ ਨਾ ਹਨਾ ਚੌਥੇ ਤੇ ਦੇਖ ਰਹੀ ਸੀ ਤੇ ਐਡੀ ਛੋਟੀ ਮੈਂ ਵੇਖੀ ਤਾਂ ਹੈ, ਪਰ ਮੈਂ ਵੇਖਦੀ ਸੀ।
ਵੈਸੇ ਹੀ ਤੂੰ ਤਾਂ ਦੇਖ ਰਹੀ ਸੀ।
ਹਾਂ।
ਉਹ ਕਹਿੰਦਾ ਲੈ ਜਾ।
ਉਹ ਕਹਿੰਦਾ ਲੈ ਲਾ।
ਨਵੇਂ ਸਾਲ ਤੇ ਗਿਫਟ। ਲੈ ਬਈ, ਗਿਫਟ ਹੀ ਬੜਾ ਸੋਹਣਾ ਮਿਲਿਆ ਖੁਸ਼ੀ ਨੂੰ ਤਾਂ।
ਹਾਂਜੀ।
ਦਿਲ ਨੇ ਕਹਿਣਾ ਮੇਰਾ ਗਿਫਟ।
ਮੈਂ ਤੂੰ ਇਹ ਚੋਂ ਹੀ ਲੈ ਲਾ।
ਚੱਲ ਰੱਖ ਦੇ।
ਨਾਲੇ ਰਸਗੁੱਲਾ ਮਿਲ ਗਿਆ।
ਹਾਂ, ਨਾਲੇ ਰਸਗੁੱਲੇ ਖਾ ਲਏ, ਨਾਲੇ ਜੱਗ ਲੈ ਲਏ, ਨਾਲੇ ਥਰਮੋਸ ਲੈ ਲਈ। ਰੱਖ ਦੇ, ਇੱਥੇ ਰੱਖ ਦੇ। ਚੱਲ ਆ ਜਾ ਫਿਰ, ਉਹ ਸਮਾਨ ਸੱਚ ਚੇਂਜ ਕਰਨਾ ਆਪਾਂ। ਚੱਲ ਚੱਲ।
ਨਾ ਆਪਾਂ ਨੇ ਕੀਤਾ ਨਾ ਕਰਨਾ ਜੀ।
ਲਓ ਵੀ, ਪਿਆਜ਼ ਲੈ ਕੇ ਚੱਲੇ ਆ। ਕਿਹੜੀ ਇਹ ਵੈਰਾਈਟੀ, ਮਾੜਾ ਦੱਸੀਂ?
ਇਹ ਹੈਗੀ ਆ RK ਦੀ।
RK?
ਹਾਂ, ਨੀਲਮ।
ਨੀਲਮ। ਹੁਣ ਟਾਈਮ ਹੈ ਤਾਂ ਸਮਾਂ, ਅੱਜ ਨਵਾਂ ਸਾਲ ਆ, ਕੱਲ੍ਹ ਨੂੰ ਲਾ ਦਈਏ।
ਆਰਾਮ ਨਾਲ ਲਾ। ਕੱਲ੍ਹ ਨੂੰ ਲਾ ਦਿਓ, ਅੱਜ ਲਾ ਦਿਓ।
ਮਰਲੇ 'ਚ ਕਿੰਨੇ ਪੈਂਦਾ ਇਹ ਅੰਦਾਜ਼ਾ?
ਮਰਲੇ ਵਿੱਚ ਬਾਈ 4-5 ਕਿਲੋ ਪੈ ਜਾਂਦਾ।
ਮਰਲੇ 4-5 ਕਿਲੋ?
ਹਾਂਜੀ।
ਕਿੱਥੋਂ ਆਈ ਇਹ ਵੈਰਾਈਟੀ ਇਹ?
ਮਲੇਰਕੋਟਲਾ।
ਮਲੇਰਕੋਟਲੇ ਨੇ ਆਉਣਾ ਸਾਰਾ ਹੈ। ਆਹ ਪਾ ਮੋਟੇ ਜਿਹੇ।
ਦੱਸੋ ਕਿਹੜਾ?
ਹਾਂ, ਪਾ।
ਇੱਕੋ ਹੀ ਚੀਜ਼ ਹੈ।
ਹੈਂ?
ਜਿੱਥੋਂ ਮਰਜ਼ੀ ਪਾਓ।
ਕਿਹੜਾ 5 ਕਿਲੋ ਲੈ ਜਾਈਏ?
6 ਕਿਲੋ ਲੈ ਜਾਓ।
ਚੱਲ 6 ਕਰ ਲਾ।
ਘਟੂਗਾ, ਘਟੂਗਾ।
ਹੈ?
ਹਾਂ।
ਉਹ ਮੇਰਾ ਅੰਦਾਜ਼ਾ ਨਹੀਂ ਨਾ ਵੀ ਦੋ ਮਰਲੇ ਕਿ ਤਿੰਨ, ਮੈਂ ਕਿਹੜਾ ਕਰਮਾਂ ਨਹੀਂ ਮਾਰੀਆਂ। ਅੰਦਾਜ਼ਾ ਹੈਗਾ ਮਿਨੀਮਮ, ਵੱਧ ਹੀ ਚੰਗਾ।
ਬੇਫਿਕਰ ਰਹੋ, ਥੋੜਾ ਲੱਗ ਹੀ ਜਾਣਾ।
ਸਿਹਤ ਤੋਂ ਖਰਾਬ ਮਤ।
ਮੈਂ ਤਾਂ ਹੁਣੇ ਹੀ ਖਾ ਲੈਣਾ ਖੁਸ਼ੀ।
ਹਾਂਜੀ।
ਖਾ ਜਾ। ਹੁਣੇ ਹੀ ਖਾ ਜਾਣਾ। ਐ ਕੀ? ਐ। ਹਾਂਜੀ। ਆਪਦੀਆਂ ਕੈਂਡੀਆਂ ਫੜ।
ਛੱਡ ਦੋ, ਉਹ ਵੀ।
ਉਹ ਮੈਂ ਆਪੇ ਚੱਕ ਲੂੰਗਾ। ਕੀ? ਇਹ ਕੀ ਆ?
ਖੰਜੂਰ।
ਅੱਛਾ, ਗਿਫਟ। ਚੱਲ ਚੱਕ ਲਿਆ, ਆ ਜਾ ਫਿਰ। ਚਲੋ ਬਾਈ, ਇੱਥੇ ਰੱਖ ਦਈਏ ਗੰਢੇ।
ਗੰਢੇ ਹੁਣ ਲਾਵਾਂਗੇ ਕੱਲ ਨੂੰ, ਹੁਣ ਤਾਂ ਹੋ ਗਈ ਸ਼ਾਮ। ਮੈਂ ਗੰਢੇ ਤਾਂ ਵਧੀਆ ਵੈਰਾਈਟੀ। ਹੁਣ ਉਸਤਾਦ ਜੀ ਪਿਆ ਦਿਓ ਇੱਕ ਕੱਪ ਕੌਫੀ ਦਾ, ਫਿਰ ਆਊ ਆਨੰਦ। ਠੀਕ ਆ, ਕਰਤੀ?
ਹਾਂਜੀ ਹਾਂਜੀ, ਕੌਫੀ ਧਰਤੀ ਜੀ।
ਬਸ ਠੀਕ, ਓਕੇ।
ਪੀਓ ਕਰਾਰੀ ਕੌਫੀ ਮਜ਼ੇਦਾਰ।
ਖਾਣ ਲੱਗਾ ਖਜੂਰ?
ਹੋਰ ਖਾਣੀ ਆ?
ਇਹ ਖਜੂਰਾਂ ਖਾਈ ਜਾਂਦਾ ਪੁੱਤ।
ਨਹੀਂ, ਮੈਂ ਤਾਂ ਉਹ ਕੌਫੀ ਪੀਣੀ ਹੈ।
ਖਾ ਤਾਂ ਸਕਦੇ ਹੋ।
ਹੂੰ।
ਸ਼ਾਮ ਨੂੰ ਖਾਵਾਂਗੇ।